ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Surkhab Sekhon ਵਿੱਚ। ਅੱਜ ਆਪਾਂ ਬਣਾਵਾਂਗੇ ਗਰਮ ਮਸਾਲਾ। ਇਹ ਜਿਸ ਤਰ੍ਹਾਂ ਗਰਮ ਮਸਾਲਾ ਮੈਂ ਤਿਆਰ ਕਰਦੀ ਹਾਂ ਤੇ ਜੋ ਚੀਜ਼ਾਂ ਮੈਂ ਇਸ ਵਿੱਚ ਐਡ ਕਰਦੀ ਹਾਂ, ਮੈਂ ਤੁਹਾਨੂੰ ਉਹ ਸ਼ੇਅਰ ਕਰਾਂਗੀ, ਕਿਉਂਕਿ ਸਭ ਦਾ ਅਲੱਗ-ਅਲੱਗ ਢੰਗ ਹੁੰਦਾ ਹੈ ਗਰਮ ਮਸਾਲਾ ਬਣਾਉਣ ਦਾ, ਤੇ ਮੈਂ ਜਿਸ ਤਰ੍ਹਾਂ ਬਣਾਉਂਦੀ ਹਾਂ ਉਹ ਤੁਹਾਨੂੰ ਦੱਸਾਂਗੀ। ਇਹ ਬਹੁਤ ਹੀ ਜ਼ਿਆਦਾ ਵਧੀਆ ਮਸਾਲਾ ਬਣਦਾ ਹੈ। ਇੱਥੇ ਮੈਂ 200 ਗ੍ਰਾਮ ਸਾਬਤ ਧਨੀਆ ਲਿਆ ਹੈ। 100 ਗ੍ਰਾਮ ਆਪਾਂ ਇੱਥੇ ਕਾਲੀ ਮਿਰਚ ਤੇ ਆਪਾਂ 2 ਤੋਂ 3 ਜਵੈਤਰੀ ਦੇ ਫੁੱਲ ਲਏ ਹਨ। ਇੱਥੇ ਆਪਾਂ 100 ਗ੍ਰਾਮ ਹਰੀ ਇਲਾਇਚੀ, ਇਹ ਆਪਾਂ ਲਈ ਹੈ ਸੁੰਢ, ਜਿਸ ਨੂੰ ਕਿ ਡਰਾਈ ਜਿੰਜਰ ਕਹਿੰਦੇ ਹਨ, ਤੇ 100 ਗ੍ਰਾਮ ਲੌਂਗ, ਤੇ ਇਹ ਮੈਂ ਲਈਆਂ ਹਨ 8 ਤੋਂ 10 ਮਗਾਂ, ਤੇ 200 ਗ੍ਰਾਮ ਆਪਾਂ ਲਿਆ ਹੈ ਜੀਰਾ, ਤੇ 100 ਗ੍ਰਾਮ ਹੀ ਆਪਾਂ ਇੱਥੇ ਦਾਲਚੀਨੀ ਲਈ ਹੈ। ਮੈਂ ਇਹ ਸਾਰੀਆਂ ਚੀਜ਼ਾਂ ਨੂੰ ਪਾ ਕੇ ਮਸਾਲਾ ਤਿਆਰ ਕਰਦੀ ਹਾਂ। ਇਹ ਇੰਨਾ ਜ਼ਿਆਦਾ ਵਧੀਆ ਮਸਾਲਾ ਹੁੰਦਾ ਹੈ ਕਿ ਮੈਂ ਕਦੇ ਵੀ ਕੋਈ ਅਲੱਗ ਮਸਾਲਾ ਸਬਜ਼ੀ ਦੇ ਵਿੱਚ ਐਡ ਨਹੀਂ ਕੀਤਾ। ਮੈਂ ਇਸੇ ਮਸਾਲੇ ਨੂੰ ਹੀ ਐਡ ਕਰਦੀ ਹਾਂ ਤੇ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਹੁਣ ਆਪਾਂ ਇਹਨਾਂ ਸਾਰਿਆਂ ਸਾਬਤ ਮਸਾਲਿਆਂ ਨੂੰ ਪਹਿਲਾਂ ਡਰਾਈ ਰੋਸਟ ਕਰ ਲਵਾਂਗੇ, ਤਾਂ ਕਿ ਜੋ ਵੀ ਇਹਨਾਂ ਦੇ ਵਿੱਚ ਥੋੜ੍ਹੀ ਬਾਹਲੀ ਨਮੀ ਹੈ ਉਹ ਸਾਰੀ ਸੁੱਕ ਜਾਵੇ। ਇਸ ਤਰ੍ਹਾਂ ਵਾਰੀ-ਵਾਰੀ ਆਪਾਂ ਸਾਰੀਆਂ ਚੀਜ਼ਾਂ ਕੜਾਹੀ ਦੇ ਵਿੱਚ ਐਡ ਕਰ ਲਵਾਂਗੇ। ਇਹ ਆਪਾਂ ਲੋ ਫਲੇਮ ਦੇ ਉੱਤੇ ਹੀ ਇਸ ਨੂੰ ਰੋਸਟ ਕਰਨਾ ਹੈ। ਇਸ ਮਸਾਲੇ ਦੀ ਖੁਸ਼ਬੂ ਵੀ ਬਹੁਤ ਹੀ ਜ਼ਿਆਦਾ ਵਧੀਆ ਹੁੰਦੀ ਹੈ ਤੇ ਟੇਸਟ ਵੀ ਬਹੁਤ ਜ਼ਿਆਦਾ ਵਧੀਆ ਸਬਜ਼ੀ ਦਾ ਆਉਂਦਾ ਹੈ। ਇਸ ਨੂੰ ਆਪਾਂ ਲਗਾਤਾਰ ਹਿਲਾਉਂਦੇ ਹੋਏ ਲੋ ਫਲੇਮ ਦੇ ਉੱਤੇ ਰੋਸਟ ਕਰ ਲੈਣਾ ਹੈ। ਜਦੋਂ ਇਹ ਰੋਸਟ ਹੋ ਗਿਆ ਤਾਂ ਇਸ ਦੀ ਬਹੁਤ ਹੀ ਜ਼ਿਆਦਾ ਵਧੀਆ ਖੁਸ਼ਬੂ ਆਉਣ ਲੱਗ ਜਾਂਦੀ ਹੈ। ਗਰਮ ਮਸਾਲੇ ਵੀ ਆਪਾਂ ਕਈ ਤਰ੍ਹਾਂ ਦੇ ਬਣਾਉਂਦੇ ਹਾਂ। ਕਈਆਂ ਦੇ ਵਿੱਚ ਆਪਾਂ ਮੋਟੀ ਇਲਾਇਚੀ, ਸੌਂਫ ਵਗੈਰਾ ਵੀ ਐਡ ਕਰ ਲਈਦੀ ਹੈ, ਪਰ ਮੈਂ ਇਹ ਮੇਨ ਚੀਜ਼ਾਂ ਹੀ ਜ਼ਿਆਦਾ ਐਡ ਕਰਦੀ ਹਾਂ ਤੇ ਇਹ ਮਸਾਲਾ ਆਪਾਂ ਹਰੇਕ ਸਬਜ਼ੀ ਦੇ ਵਿੱਚ ਐਡ ਕਰ ਲਈਦਾ ਹੈ ਤੇ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਮੈਂ ਬਹੁਤ ਘੱਟ ਹੋਰ ਮਸਾਲੇ ਸਬਜ਼ੀਆਂ ਦੇ ਵਿੱਚ ਐਡ ਕਰਦੀ ਹਾਂ। ਜਿਸ ਤਰ੍ਹਾਂ ਚਣੇ ਦੀ ਸਬਜ਼ੀ ਦੇ ਵਿੱਚ ਮੈਂ ਚਣਾ ਮਸਾਲਾ ਬਹੁਤ ਘੱਟ ਐਡ ਕਰਦੀ ਹਾਂ, ਜ਼ਿਆਦਾ ਇਹੀ ਮਸਾਲਾ ਯੂਜ਼ ਕਰਦੀ ਹਾਂ ਤੇ ਸਾਰੀਆਂ ਸਬਜ਼ੀਆਂ ਬਹੁਤ ਜ਼ਿਆਦਾ ਟੇਸਟੀ ਬਣਦੀਆਂ ਹਨ। ਤੁਸੀਂ ਵੀ ਇੱਕ ਵਾਰੀ ਇਸ ਮਸਾਲੇ ਨੂੰ ਟਰਾਈ ਕਰਿਓ ਤੇ ਤੁਸੀਂ ਫਿਰ ਦੇਖੋਗੇ ਕਿ ਸਬਜ਼ੀਆਂ ਆਪਣੀਆਂ ਕਿੰਨੀਆਂ ਜ਼ਿਆਦੀਆਂ ਟੇਸਟੀ ਤੇ ਖੁਸ਼ਬੂਦਾਰ ਬਣ ਕੇ ਤਿਆਰ ਹੁੰਦੀਆਂ ਹਨ।
ਇਸ ਨੂੰ ਆਪਾਂ ਲੋ ਫਲੇਮ ਦੇ ਉੱਤੇ ਤਕਰੀਬਨ 3 ਤੋਂ 4 ਮਿੰਟ ਲਈ ਰੋਸਟ ਕਰ ਲਵਾਂਗੇ। ਇਸ ਦੇ ਵਿੱਚ ਮੈਂ ਸੁੰਢ ਨੂੰ ਐਡ ਨਹੀਂ ਕੀਤਾ, ਜਿਸ ਨੂੰ ਕਿ ਆਪਾਂ ਡਰਾਈ ਜਿੰਜਰ ਕਹਿੰਦੇ ਹਾਂ। ਹੁਣ ਦੇਖੋ, ਆਪਣਾ ਮਸਾਲਾ ਜਿਹੜਾ ਹੈ ਉਹ ਤਕਰੀਬਨ ਰੋਸਟ ਹੋ ਚੁੱਕਾ ਹੈ। ਇਸ ਨੂੰ ਆਪਾਂ ਇੱਥੇ ਹੁਣ ਗੈਸ ਬੰਦ ਕਰਕੇ ਰੱਖ ਦਿੰਦੇ ਹਾਂ ਠੰਡਾ ਹੋਣ ਲਈ। ਇੱਥੇ ਆਪਾਂ ਲਵਾਂਗੇ ਡਰਾਈ ਜਿੰਜਰ, ਜਿਸ ਨੂੰ ਕਿ ਆਪਾਂ ਸੁੰਢ ਕਹਿੰਦੇ ਹਾਂ। ਇਹ ਥੋੜ੍ਹੀ ਮੋਟੀ ਹੁੰਦੀ ਹੈ ਤੇ ਥੋੜ੍ਹੀ ਜ਼ਿਆਦਾ ਹਾਰਡ ਵੀ ਹੁੰਦੀ ਹੈ। ਇਸ ਲਈ ਇਸ ਨੂੰ ਆਪਾਂ ਪਹਿਲਾਂ ਸਿਲਵੱਟੇ ਦੇ ਵਿੱਚ ਕੁੱਟ ਲਵਾਂਗੇ ਤਾਂ ਕਿ ਇਹ ਥੋੜ੍ਹੀ ਜਿਹੀ ਸੌਫਟ ਹੋ ਜਾਵੇ ਤੇ ਮਿਕਸੀ ਦੇ ਵਿੱਚ ਵੀ ਈਜ਼ੀਲੀ ਪੀਸ ਜਾਵੇ। ਹੁਣ ਇਹ ਦੇਖੋ, ਆਪਾਂ ਹੱਥ ਦੇ ਨਾਲ ਇਹਨਾਂ ਨੂੰ ਤੋੜ ਕੇ ਦੇਖਦੇ ਹਾਂ। ਇਹ ਬਹੁਤ ਹੀ ਈਜ਼ੀ ਤਰੀਕੇ ਦੇ ਨਾਲ ਹੁਣ ਟੁੱਟ ਜਾਵੇਗੀ। ਇਸ ਤਰ੍ਹਾਂ ਆਪਾਂ ਸਾਰੀ ਸੁੰਢ ਨੂੰ ਥੋੜ੍ਹਾ ਜਿਹਾ ਕੁੱਟ ਲਵਾਂਗੇ ਤੇ ਫਿਰ ਇਸ ਨੂੰ ਆਪਾਂ ਜਿਹੜਾ ਰੋਸਟ ਮਸਾਲਾ ਕੀਤਾ ਹੈ ਉਸ ਦੇ ਵਿੱਚ ਹੀ ਪਾ ਦੇਵਾਂਗੇ। ਆਪਣਾ ਮਸਾਲਾ ਕਾਫੀ ਜ਼ਿਆਦਾ ਗਰਮ ਹੈ, ਉਸ ਦੇ ਵਿੱਚ ਪਾ ਕੇ ਇਸ ਨੂੰ ਆਪਾਂ ਮਿਕਸ ਕਰ ਦੇਵਾਂਗੇ ਤਾਂ ਕਿ ਇਸ ਦੇ ਵਿੱਚ ਵੀ ਜੋ ਨਮੀ ਹੈ ਉਹ ਸਾਰੀ ਖਤਮ ਹੋ ਜਾਵੇ। ਤੇ ਇੱਥੇ ਹੀ ਮੈਂ ਹੁਣ ਐਡ ਕਰੂੰਗੀ ਛੋਟੀਆਂ ਇਲਾਇਚੀਆਂ, ਕਿਉਂਕਿ ਹੁਣ ਜਿਹੜੀਆਂ ਛੋਟੀਆਂ ਇਲਾਇਚੀਆਂ ਹੁੰਦੀਆਂ ਹਨ, ਜੇਕਰ ਆਪਾਂ ਉਹਨਾਂ ਨੂੰ ਜ਼ਿਆਦਾ ਅੱਗ ਦੇ ਉੱਪਰ ਰੋਸਟ ਕਰ ਦਿੰਦੇ ਹਾਂ, ਜ਼ਿਆਦਾ ਸੇਕ ਦੇ ਉੱਪਰ, ਤਾਂ ਉਹਨਾਂ ਦੀ ਖੁਸ਼ਬੂ ਜਿਹੜੀ ਹੈ ਉਹ ਖਤਮ ਹੋ ਜਾਂਦੀ ਹੈ। ਇਸ ਲਈ ਆਪਾਂ ਇੱਥੇ ਹੀ ਇਹਨਾਂ ਦੇ ਵਿੱਚ ਮਿਕਸ ਕਰ ਦੇਵਾਂਗੇ। ਇੰਨੇ ਕੁ ਸੇਕ ਦੇ ਨਾਲ ਹੀ ਇਹ ਬਹੁਤ ਜ਼ਿਆਦਾ ਵਧੀਆ ਬਣ ਜਾਣਗੀਆਂ। ਹੁਣ ਆਪਣਾ ਮਸਾਲਾ ਵੀ ਠੰਡਾ ਹੋ ਚੁੱਕਾ ਹੈ। ਹੁਣ ਆਪਾਂ ਇੱਕ ਜਾਰ ਲਵਾਂਗੇ ਤੇ ਉਸ ਦੇ ਵਿੱਚ ਆਪਾਂ ਮਸਾਲਾ ਐਡ ਕਰਕੇ ਉਸ ਨੂੰ ਮਿਕਸ ਕਰ ਲਵਾਂਗੇ। ਪਹਿਲਾਂ ਆਪਾਂ ਹਾਫ ਮਸਾਲਾ ਐਡ ਕਰਾਂਗੇ ਤੇ ਇਸ ਨੂੰ ਆਪਾਂ ਮਿਕਸ ਕਰ ਲਵਾਂਗੇ ਤੇ ਬਾਕੀ ਮਸਾਲਾ ਵੀ ਉਸੇ ਤਰ੍ਹਾਂ ਹੀ ਆਪਾਂ ਇਸ ਨੂੰ ਐਡ ਕਰਕੇ ਬਰੀਕ ਪੀਸ ਲਵਾਂਗੇ। ਇਹ ਦੇਖੋ ਜੀ, ਇਹ ਆਪਣਾ ਮਸਾਲਾ ਬਣ ਕੇ ਰੈਡੀ ਹੋ ਚੁੱਕਾ ਹੈ ਤੇ ਬਹੁਤ ਹੀ ਜ਼ਿਆਦਾ ਖੁਸ਼ਬੂਦਾਰ ਤੇ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਇਆ ਹੈ। ਇਸ ਦੇ ਵਿੱਚ ਆਪਾਂ ਕੋਈ ਵੀ ਕਲਰ ਐਡ ਨਹੀਂ ਕੀਤਾ, ਇਹ ਨੈਚੁਰਲ ਕਲਰ ਹੀ ਹੈ ਇਸ ਮਸਾਲੇ ਦਾ ਤੇ ਬਹੁਤ ਜ਼ਿਆਦਾ ਵਧੀਆ ਕਲਰ ਆਇਆ ਹੈ। ਹੁਣ ਆਪਾਂ ਬਾਕੀ ਰਹਿੰਦਾ ਮਸਾਲਾ ਵੀ ਮਿਕਸ ਕਰ ਲਵਾਂਗੇ। ਲਓ ਜੀ, ਆਪਾਂ ਬਾਕੀ ਮਸਾਲਾ ਵੀ ਰੈਡੀ ਕਰ ਲਿਆ ਹੈ। ਇਸ ਮਸਾਲੇ ਨੂੰ ਆਪਾਂ ਜਿੰਨਾ ਚਿਰ ਮਰਜ਼ੀ ਸਟੋਰ ਕਰਕੇ ਰੱਖ ਲਈਏ, ਮਸਾਲਾ ਬਿਲਕੁਲ ਵੀ ਖਰਾਬ ਨਹੀਂ ਹੁੰਦਾ।
ਤੁਸੀਂ ਜ਼ਰੂਰ ਇਸ ਨੂੰ ਟਰਾਈ ਕਰਿਓ ਤੇ ਆਪਣਾ ਫੀਡਬੈਕ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਇਹ ਰੈਸਪੀਜ਼ ਕਿੱਦਾਂ ਦੀਆਂ ਲੱਗਦੀਆਂ ਹਨ। ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ, ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਹੁਣ ਆਪਾਂ ਇੱਕ ਸੁੱਕਾ ਜਾਰ ਲਵਾਂਗੇ ਤੇ ਉਸ ਦੇ ਵਿੱਚ ਆਪਾਂ ਸਾਰਾ ਮਸਾਲਾ ਫਿਲ ਕਰ ਦਵਾਂਗੇ ਤੇ ਇਸ ਨੂੰ ਆਪਾਂ ਟਾਈਟ ਕਰਕੇ ਰੱਖ ਦਵਾਂਗੇ। ਇਹ ਦੇਖੋ, ਆਪਣਾ ਮਸਾਲੇ ਦਾ ਕਲਰ ਕਿੰਨਾ ਜ਼ਿਆਦਾ ਵਧੀਆ ਹੈ ਤੇ ਬਹੁਤ ਹੀ ਜ਼ਿਆਦਾ ਵਧੀਆ ਮਸਾਲਾ ਬਣ ਕੇ ਤਿਆਰ ਹੁੰਦਾ ਹੈ। ਤੁਸੀਂ ਇਸ ਨੂੰ ਜ਼ਰੂਰ ਬਣਾਇਓ ਤੇ ਇਸ ਮਸਾਲੇ ਨੂੰ ਐਡ ਕਰਕੇ ਸਬਜ਼ੀ ਵੀ ਜ਼ਰੂਰ ਬਣਾਇਓ, ਫਿਰ ਦੱਸਿਓ ਕਿ ਤੁਹਾਨੂੰ ਇਹ ਕਿਸ ਤਰ੍ਹਾਂ ਦਾ ਮਸਾਲਾ ਲੱਗਾ। ਹੁਣ ਆਪਾਂ ਮਿਲਾਂਗੇ ਨੈਕਸਟ ਵੀਡੀਓ ਵਿੱਚ। ਧੰਨਵਾਦ।